ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel, Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਲਾਇਬ੍ਰੇਰੀ ਦੇ ਬਿਲਕੁਲ ਸਾਹਮਣੇ, ਜਿਹੜੀ ਕਿ ਅੱਜ ਸ਼ਹੀਦ ਭਗਤ ਸਿੰਘ ਦੇ ਜਨਮ ਦੇ ਉਤਸਵ ਦੇ ਸੰਬੰਧ ਦੇ ਵਿੱਚ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਇੱਥੇ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਟੂਡੈਂਟ ਹੈ ਉਹਨਾਂ ਨਾਲ, ਤਾਂ ਉਹ ਗੱਲਬਾਤ ਕਰਦੇ ਹਾਂ।
ਪਰ ਇਹ ਪੀਡੀਐਫ ਜਾਂ ਕੁਛ ਪ੍ਰੋਵਾਈਡ ਉਹ ਤਾਂ ਸਾਡੇ ਨਾਲ ਕੋਈ ਗੱਲ ਕਰਨੀ ਵੀ ਜ਼ਰੂਰੀ ਨਹੀਂ ਸਮਝਦੇ।
ਬੜੀ ਵਧੀਆ ਜੀ।
ਸਭ ਤੋਂ ਵੱਡੀ ਗੱਲ ਹੁੰਦੀ ਕਿ ਵੀ ਹਾਂ, ਦੋਨੇ ਪਾਸੇ ਗੱਲ ਹੋਣੀ
ਹੈਲੋ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਜਿਸ ਤਰ੍ਹਾਂ ਕਿ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਲਾਇਬ੍ਰੇਰੀ ਦੇ ਬਿਲਕੁਲ ਸਾਹਮਣੇ ਪ੍ਰਦਰਸ਼ਨੀ ਲਗਾਈ ਹੈ ਤੇ ਸ਼ਹੀਦ ਭਗਤ ਸਿੰਘ ਜੀ ਦੀਆਂ ਫੋਟੋਆਂ ਤੇ ਉਹਨਾਂ ਦੇ ਲਿਖੇ ਹੋਏ ਹੱਥੀਂ ਲਿਖੀ ਹੋਈਆਂ ਕਿਤਾਬਾਂ, ਉਹ ਵੀ ਤੁਸੀਂ ਦਿਖਾ ਰਹੇ ਹੋ। ਸਭ ਤੋਂ ਪਹਿਲੇ ਆਪਣਾ ਨਾਮ ਦੱਸੋ, ਕਿਉਂ ਤੁਸੀਂ ਲਗਾਈ ਅੱਜ ਪ੍ਰਦਰਸ਼ਨੀ, ਉਸ ਬਾਰੇ?
ਅ, ਮੇਰਾ ਨਾਮ ਰਵਿੰਦਰ ਕੌਰ ਹੈ ਅਤੇ ਮੈਂ ਇੱਕ ਸੰਸਥਾ P S U Lalkar Punjab students union ਹੈ, ਉਹਦੇ ਨਾਲ ਜੁੜੀ ਹੋਈ ਹਾਂ। ਅਤੇ ਸਾਡੀ ਇਹ ਪ੍ਰਦਰਸ਼ਨੀ ਲਗਾਉਣ ਦਾ ਅਤੇ ਖਾਸ ਤੌਰ 'ਤੇ ਭਗਤ ਸਿੰਘ ਦੀਆਂ ਕੋਟੇਸ਼ਨ ਜਿਹੜੀਆਂ ਲਗਾਉਣ ਦਾ ਮਕਸਦ ਇਹ ਆ ਕਿ ਆਉਣ ਵਾਲੇ ਅਠਾਈ ਸਤੰਬਰ ਨੂੰ ਸ਼ਹੀਦ ਭਗਤ ਸਿੰਘ ਜੀ ਦਾ ਇੱਕ ਸੌ ਸਤਾਰ੍ਹਵਾਂ ਜਨਮ ਦਿਹਾੜਾ ਹੈ ਅਤੇ ਸਾਡਾ ਮਕਸਦ ਇਹ ਸੀ ਹੈ ਕਿ ਵੀ ਭਗਤ ਸਿੰਘ ਦੇ ਜਨਮ ਦਿਨ ਨੂੰ ਮਨਾਇਆ ਕਿਵੇਂ ਜਾਵੇ। ਜਿਵੇਂ ਬਹੁਤ ਜਣੇ ਇਕੱਲੇ ਫੋਟੋਆਂ ਲਗਾ ਕੇ, ਡੀ ਪੀ ਲਗਾ ਕੇ ਮਨਾਉਂਦੇ ਆ, ਸਾਡਾ ਇਹ ਸੀ ਉਹਨਾਂ ਦੇ ਵਿਚਾਰਾਂ ਦਾ ਪ੍ਰਚਾਰ ਪ੍ਰਸਾਰ ਕਰੀਏ। ਜੋ ਭਗਤ ਸਿੰਘ ਨੇ ਇੱਕ ਸੌ ਅੱਠ ਲੇਖ ਲਿਖੇ, ਸਾ ਵਿਦਿਆਰਥੀਆਂ ਨੂੰ ਬਹੁਤ ਸੁਨੇਹਾ ਦਿੱਤਾ ਹੈ ਨਾ, ਬਹੁਤ ਸਾਰਾ ਕੁਛ ਕੀਤਾ ਉਹਨਾਂ ਨੇ ਵੀ, ਕਿਤਾਬਾਂ ਲਿਖੀਆਂ, ਕਿ ਉਹਨਾਂ ਵਿਚਾਰਾਂ ਬਾਰੇ, ਭਗਤ ਸਿੰਘ ਬਾਰੇ ਦੱਸੀਏ ਅਸੀਂ। ਫਿਰ ਸਾਨੂੰ ਇਹ ਵਧੀਆ ਤਰੀਕਾ ਲੱਗਾ ਕਿ ਅਸੀਂ ਪੋਸਟਰਸ ਬਣਾਈਏ ਔਰ ਹੱਥੀਂ ਉਹਨਾਂ ਦੀ ਕੋਟੇਸ਼ਨਸ ਲਿਖੀਆਂ, ਅਸੀਂ ਪੋਸਟਰ ਛਪਵਾਏ, ਇਨਕਲਾਬੀ ਲਹਿਰ ਬਾਰੇ ਦੱਸਿਆ। ਕੁਛ ਕਿਤਾਬਾਂ ਵੀ ਅਸੀਂ ਇੱਥੇ ਲਗਾ ਰਹੇ ਹਾਂ ਕਿ ਵਿਦਿਆਰਥੀ ਲੰਘ ਰਹੇ ਨੇ, ਵਿਦਿਆਰਥੀ ਨੂੰ ਅਸੀਂ ਇੰਟਰੋਡਿਊਸ ਕਰਵਾ ਰਹੇ ਹਾਂ। ਸਾਨੂੰ ਲੱਗਦਾ ਕਿ ਵੀ ਅਸੀਂ ਸਫਲ ਤਰੀਕੇ ਨਾਲ ਭਗਤ ਸਿੰਘ ਦਾ ਜਨਮ ਦਿਨ ਮਨਾਉਣ 'ਚ ਕਾਮਯਾਬ ਤਾਂ ਜੇ ਦਸ ਲੋਕਾਂ ਨੂੰ ਦੱਸ ਦਿਆਂਗੇ ਭਗਤ ਸਿੰਘ ਦਾ ਜਨਮ ਦਿਨ ਤੇ ਭਗਤ ਸਿੰਘ ਕੀ ਸੀਗਾ।
ਪਰ ਜੇ ਦੇਖਿਆ ਜਾਵੇ, ਜ਼ਿਆਦਾਤਰ ਲੋਕ ਜਿਹੜੇ ਕਿ ਭਗਤ ਸਿੰਘ ਦਾ ਪਹਿਰਾਵਾ ਪਾ ਲੈਂਦੇ ਆ, ਪਰ ਉਹਨਾਂ ਦੇ ਜਿਹੜੇ ਕਿ ਕਿ ਦਿੱਤੇ ਹੋਏ ਵਿਚਾਰ ਆ ਜਾਂ ਉਹਨਾਂ ਵਿਚਾਰਾਂ ਤੇ ਨਹੀਂ ਚੱਲਦੇ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਤਾਂ ਮੈਂ ਇਹੀ ਕਹੂੰਗੀ ਕਿ ਹਾਂ, ਇਹ ਚੀਜ਼ ਸੱਚ ਆ, ਭਗਤ ਸਿੰਘ ਦਾ ਨਾਮ ਬਹੁਤ ਜਾਣੇ ਲੈ ਲੈਂਦੇ ਨੇ, ਭਗਤ ਸਿੰਘ ਵਰਗੀ ਪੱਗ ਬੰਨ੍ਹਣੀ ਹੈ, ਭਗਤ ਸਿੰਘ ਵਰਗੀ ਟੋਪੀ ਲੈਣੀ ਹੈ, ਇਹੋ ਜਿਹਾ ਕੁਛ ਕਰਦੇ ਨੇ, ਪਰ ਵਿਚਾਰਾਂ ਨੂੰ ਨਹੀਂ ਸਮਝਦੇ। ਇਸੇ ਲਈ ਤਾਂ ਸਾਨੂੰ ਜ਼ਰੂਰਤ ਲੱਗੀ ਕਿ ਕਰੀਏ ਆਪਾਂ। ਦੂਜਾ ਮੈਨੂੰ ਵੱਡਾ ਕਾਰਨ ਲੱਗਦਾ ਮੀਡੀਆ।
ਜਿਹੜੇ ਫਿਲਮਾਂ, ਗਾਣੇ, ਟੀ ਵੀ, ਉਹ ਸਾਡੇ ਤੱਕ ਭਗਤ ਸਿੰਘ ਦੀ ਗੱਲ ਨਹੀਂ ਲੈ ਕੇ ਆਉਂਦਾ, ਉਹ ਸਾਡੇ ਨਾਲ ਕਰਤਾਰ ਸਿੰਘ ਸਰਾਭੇ ਦੀ ਗੱਲ ਨਹੀਂ ਲੈ ਕੇ ਆਉਂਦਾ, ਉਹ ਸਾਡੇ ਨਾਲ ਸ਼ਾਹਰੁਖ ਖਾਨ ਬਾਰੇ ਗੱਲ ਕਰ ਰਿਹਾ, ਉਹ ਐਸ਼ਵਰਿਆ ਰਾਏ ਬਾਰੇ ਗੱਲ ਕਰ ਰਿਹਾ, ਕਿਹੜਾ ਫਿਲਮੀ ਐਕਟਰ ਕਿਹਦੇ ਨਾਲ ਵਿਆਹਿਆ ਗਿਆ, ਕਿਹਦੇ ਬੱਚਾ ਹੋਣ ਵਾਲਾ। ਮਤਲਬ ਸਾਨੂੰ ਨਾ ਲਗਾਤਾਰ ਰੀਲਾਂ ਜ਼ਰੀਏ, ਨਾਟਕਾਂ, ਟੀ ਵੀ, ਗਾਣਿਆਂ ਦੇ ਜ਼ਰੀਏ ਸਾਨੂੰ ਕੁਛ ਹੋਰ ਦੱਸ ਰਹੇ ਨੇ ਕਿ ਵੀ, ਪਰ ਭਗਤ ਸਿੰਘ ਬਾਰੇ ਨਹੀਂ ਦੱਸਦੇ।
ਪਰ
ਇਸ ਲਈ ਸਾ ਨੌਜਵਾਨਾਂ ਨੂੰ ਪਤਾ ਕਿੱਥੋਂ ਹੋਊਗਾ? ਇਸ ਲਈ ਨਹੀਂ ਪਤਾ ਉਹਨਾਂ ਨੂੰ।
ਜੇ ਗੱਲ ਕਰੀਏ ਪੰਜਾਬ ਦੇ ਪੰਜਾਬ ਦੇ ਵਿੱਚ ਜਿਹੜੀ ਕਿ ਪਹਿਲੀ ਜਮਾਤ ਤੋਂ ਇੱਕ ਕਿਤਾਬ ਹੁੰਦੀ ਸੀ, ਉਹਦੇ ਵਿੱਚ ਵੀ ਭਗਤ ਸਿੰਘ ਦੀ ਜਾਂ ਹੋਰ ਵੀ ਜਿਹੜੇ ਇਤਿਹਾਸਿਕ ਗੱਲਾਂ ਹੁੰਦੀਆਂ ਸੀ, ਉਹ ਜਿਹੜੀ ਹੈ ਪੰਜਾਬੀ ਕੱਢ ਦਿੱਤੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ, ਇਹ ਤਾਂ ਦੇਖੋ ਮੈਂ ਕਹੂੰਗੀ ਜਿਹੜਾ ਚੰਗਾ ਇਤਿਹਾਸ ਆ, ਜਿਹੜਾ ਸਾਨੂੰ ਪ੍ਰੇਰਿਤ ਕਰਦਾ ਬੇਇਨਸਾਫੀ ਦੇ ਖਿਲਾਫ ਲੜਨ ਦੇ ਲਈ, ਸਾ ਸਾਡੇ ਦਿਮਾਗ ਨਾਲ ਤਾਲੇ ਖੋਲਦਾ ਨਾ, ਸੋਚਣ ਸੋਚੀ ਸਮਝੀ ਪਾਉਂਦਾ, ਉਹਨੂੰ ਕੱਢੋ ਸਿਲੇਬਸ 'ਚੋਂ। ਇਹ ਸਰਕਾਰਾਂ ਦੀ ਪਾਲਿਸੀ ਹੈ। ਜਿਵੇਂ ਪਾਸ਼ ਦੀ ਕਵਿਤਾ ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨੇ ਮਰ ਜਾਣਾ ਸਿਲੇਬਸ 'ਚ ਹੁੰਦੀ ਸੀ, ਉਹ ਕੱਢ ਦਿੱਤੀ ਗਈ। ਹੁਣ ਸਿਰਫ ਇੱਕ ਲੇਖ ਰਹਿ ਗਿਆ ਭਗਤ ਸਿੰਘ ਦਾ, ਇਸ ਤੋਂ ਵੱਧ ਕਿਸੇ ਵਿਦਿਆਰਥੀ ਨੂੰ ਕੁਛ ਪਤਾ ਹੀ ਨਹੀਂ ਹੁੰਦਾ। ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਆ ਸਾਡੇ ਇਨਕਲਾਬੀਆਂ ਬਾਰੇ, ਬਾਬਾ ਸੋਹਣ ਸਿੰਘ ਭਕਨਾ, ਕਰਤਾਰ, ਕਿ ਉਹਨਾਂ ਦੇ ਲੇਖ ਪਾਏ ਜਾਣ, ਚੈਪਟਰ ਹੋਣ ਸਾਡੇ ਸਿਲੇਬਸ ਦੇ ਵਿੱਚ, ਤਾਂ ਜੋ ਬੱਚਿਆਂ ਨੂੰ ਪਤਾ ਚੱਲ ਸਕੇ। ਪਰ ਉਹ ਕੱਢੇ ਜਾ ਰਹੇ ਨੇ, ਇਸ ਲਈ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਹੈ ਕਿ ਜਿਨ੍ਹਾਂ ਨੂੰ ਪਤਾ ਹੈ ਉਹ ਲੋਕੀ ਇਮਾਨਦਾਰੀ ਦੇ ਨਾਲ ਦੂਜੇ ਲੋਕਾਂ ਤੱਕ ਗੱਲ ਲੈ ਕੇ ਜਾਣ। ਅਸੀਂ ਨੁੱਕੜ ਨਾਟਕਾਂ ਰਾਹੀਂ, ਕਿਤਾਬਾਂ ਰਾਹੀਂ, ਪੋਸਟਰਾਂ ਰਾਹੀਂ, ਗਾਣਿਆਂ ਰਾਹੀਂ, ਹਰ ਤਰੀਕੇ ਨਾਲ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਪਿਛਲੇ ਦਿਨਾਂ 'ਚ ਅਸੀਂ ਸੈਮੀਨਾਰ ਕੀਤੇ, ਅਗਲੇ ਦਿਨਾਂ 'ਚ ਵੀ ਕਰ, ਅਸੀਂ ਮਤਲਬ ਲਗਾਤਾਰ ਮੁਹਿੰਮ ਚਲਾ ਰਹੇ ਹਾਂ ਅਤੇ ਅਠਾਈ ਉਨੱਤੀ ਤਰੀਕ ਤੱਕ ਇਹ ਮੁਹਿੰਮ ਚੱਲੂਗੀ।
ਜਿਹੜੀ ਅੱਜ ਤੁਸੀਂ ਇਹ ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ, ਉਸ ਤੋਂ ਬਾਅਦ ਵਿੱਚ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਵਿਦਿਆਰਥੀਆਂ ਨੂੰ?
ਸੁਨੇਹਾ ਇਹੀ ਹੈ ਕਿ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਇਹ ਹੋਊਗੀ ਕਿ ਅਸੀਂ ਉਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਪੜ੍ਹੀਏ, ਭਗਤ ਸਿੰਘ ਦੀ ਜੇਲ੍ਹ ਡਾਇਰੀ ਪੜ੍ਹੀਏ, ਭਗਤ ਸਿੰਘ ਦੇ ਇੱਕ ਸੌ ਅੱਠ ਲਿਖੇ ਹੋਏ ਲੇਖ ਨੇ। ਇਹ ਸੱਚੀ ਸ਼ਰਧਾਂਜਲੀ ਉਹ ਭਗਤ ਸਿੰਘ ਬਾਰੇ ਜਾਣਨਾ। ਦੂਸਰੀ ਸੱਚੀ ਸ਼ਰਧਾਂਜਲੀ ਉਹਨਾਂ ਦੇ ਰਾਹ 'ਤੇ ਚੱਲਣਾ।
ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ ਕਿ ਜੇ ਆਪਾਂ ਬਾਹਰਲੀ ਕੰਟਰੀ ਦੇ ਵਿੱਚ ਦੇਖੀਏ ਤੇ ਭਗਤ ਸਿੰਘ ਨੂੰ ਇੱਕ ਅੱਤਵਾਦੀ ਕਿਹਾ ਜਾਂਦਾ ਵਾ, ਕਿ ਉਹਨੂੰ ਇੱਕ ਸ਼ਹੀਦੀ ਜਿਹੜਾ ਵੀ ਉਹ ਨਹੀਂ ਮੰਨਿਆ ਜਾਂਦਾ, ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਜਦੋਂ ਸਾਡੇ ਦੇਸ਼ ਦੀਆਂ ਸਰਕਾਰਾਂ ਹੀ ਇਹੋ ਜਿਹੀਆਂ ਹੋਣ, ਸ਼ਹੀਦ ਭਗਤ ਸਿੰਘ ਨੂੰ ਹਜੇ ਤੱਕ ਸ਼ਹੀਦੀ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ ਜਾਂਦਾ, ਜਦੋਂ ਕੋਈ ਮੰਤਰੀ ਵੀ ਇਹੋ ਜਿਹਾ ਕੋਈ ਬਿਆਨ ਦੇ ਦਿੰਦਾ ਹੈ, ਤਾਂ ਅਸੀਂ ਕੀ ਉਮੀਦ ਕਰ ਸਕਦੇ ਹਾਂ ਕਿ ਕੋਈ ਹੋਰ ਤੀਜਾ ਬੰਦਾ ਕੀ ਬੋਲਦਾ ਹੈ? ਘਰੇ ਹੀ ਦੇਖਾਂਗੇ ਨਾ ਘਰੇ ਕੀ ਕਿਹਾ ਜਾ ਰਿਹਾ। ਪਰ ਭਗਤ ਸਿੰਘ ਲੋਕਾਂ ਦਾ ਹੀਰੋ ਸੀਗਾ। ਜਿਹੜੇ ਲੋਕ ਨੇ ਨਾ ਭਗਤ ਸਿੰਘ ਨੂੰ ਕਦੇ ਅੱਤਵਾਦੀ ਨਹੀਂ ਕਹਿੰਦੇ, ਉਹ ਇਨਕਲਾਬੀ ਕਹਿੰਦੇ ਨੇ। ਉਹਨਾਂ ਦਿਲਾਂ 'ਚ ਜਗ੍ਹਾ ਬਣਾਈ ਹੋਈ ਆ। ਇਹੀ ਜ਼ਰੂਰੀ ਚੀਜ਼ ਆ। ਕੋਈ ਨੇਤਾ, ਕੋਈ ਸਰਕਾਰ, ਕੋਈ ਮੀਡੀਆ ਕੀ ਬੋਲਦਾ, ਇਹਦੇ ਨਾਲ ਫਰਕ ਨਹੀਂ ਪੈਂਦਾ। ਤੁਸੀਂ ਕਿਰਤੀ ਲੋਕਾਂ 'ਚ ਜਾਵੋ, ਆਮ ਬੱਚਿਆਂ 'ਚ, ਸਾਡੇ ਨੌਜਵਾਨਾਂ 'ਚ, ਉਹ ਕਹੂਗਾ ਕਿ ਵੀ ਭਗਤ ਸਿੰਘ ਇੱਕ ਹੀਰੋ, ਇੱਕ ਇਨਕਲਾਬੀ ਹੈ ਅਤੇ ਉਹ ਹਮੇਸ਼ਾ ਰਹੇਗਾ। Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ ਲੱਗ ਗਿਆ ਨਾ।
ਹਾਂਜੀ ਹਾਂਜੀ।
ਇਹ ਜਿਸ ਤਰ੍ਹਾਂ ਕਿ ਅੱਜ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ ਵਿੱਚ ਲਾਇਬ੍ਰੇਰੀ ਦੇ ਬਿਲਕੁਲ ਸਾਹਮਣੇ ਪ੍ਰਦਰਸ਼ਨੀ ਲਗਾਈ ਹੈ ਸ਼ਹੀਦ ਭਗਤ ਸਿੰਘ ਦੇ ਸੰਬੰਧ ਦੇ ਵਿੱਚ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲੇ ਆਪਣਾ ਨਾਮ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਅਤੇ ਮੈਂ ਪੰਜਾਬ ਸਟੂਡੈਂਟ ਯੂਨੀਅਨ ਲਲਕਾਰ ਦੇ ਵਿੱਚ ਕੰਮ ਕਰਦਾ।
ਅਸੀਂ ਮਤਲਬ ਜਿਵੇਂ ਅਠਾਈ ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਆ ਰਿਹਾ ਅਤੇ ਅਸੀਂ ਇੱਦਾਂ ਸਮਝਦੇ ਕਿ ਭਗਤ ਸਿੰਘ ਨੂੰ ਯਾਦ ਕਰਨ ਦਾ ਤਰੀਕਾ ਸਿਰਫ ਜਿਵੇਂ ਆਮ ਰਵਾਇਤੀ ਤੌਰ 'ਤੇ ਉਹਨੂੰ ਕੀਤਾ ਜਾਂਦਾ ਹੈ ਕਿ ਤਸਵੀਰਾਂ ਲਗਾ ਲਈਆਂ ਜਾਂ ਉਹਦਾ ਸਟੇਟਸ ਅਪਲੋਡ ਕਰਤਾ, ਐਵੇਂ ਨਹੀਂ। ਭਗਤ ਸਿੰਘ ਦੇ ਵਿਚਾਰਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਚਾਹੀਦਾ, ਉਹਨਾਂ ਦੇ ਖੁਦ ਦੀਆਂ ਲਿਖਤਾਂ। ਸੋ ਉਸੇ ਸਬੰਧ 'ਚ ਅਸੀਂ ਇਹ ਪ੍ਰਦਰਸ਼ਨੀ ਲਗਾਈ ਹੋਈ ਹੈ।
ਪਰ ਜੇ ਦੇਖਿਆ ਜਾਵੇ ਪਹਿਰਾਵਾ ਤੇ ਭਗਤ ਸਿੰਘ ਦਾ ਹਰ ਕੋਈ ਪਾ ਲੈਂਦਾ, ਭਾਵੇਂ ਉਹ ਪੱਗ ਵਾਲਾ ਤੇ ਭਾਵੇਂ ਮੋਨਾ ਵਾ, ਠੀਕ ਹੈ ਨਾ, ਪਰ ਉਹਨਾਂ ਦੇ ਜੋ ਦਿੱਤੇ ਹੋਏ ਕੀਰਤੀ ਜਾਂ ਆਪਾਂ ਕਿਤਾਬਾਂ ਲਿਖੀਆਂ ਹੋਈਆਂ ਵਾ, ਉਹਨਾਂ ਤੇ ਨਹੀਂ ਚੱਲਦੇ।
ਹੂੰ
ਕੀ ਕਹਿਣਾ ਚਾਹੁੰਦੇ?
ਜੀ, ਇਹਦੇ ਵਿੱਚ ਇਕੱਲੇ ਅਸੀਂ ਮੰਨਦੇ ਹਾਂ ਕਿ ਇਕੱਲੀ ਉਹ ਲੋਕਾਂ ਦੀ ਗਲਤੀ ਨਹੀਂ ਹੈਗੀ ਕਿ ਭਗਤ ਸਿੰਘ ਦੀਆਂ ਜੋ ਕਿਤਾਬਾਂ ਏ ਜਾਂ ਲਿਖਤਾਂ ਏ, ਉਹ ਅਸਲੀ ਵਿਚਾਰ ਲੋਕਾਂ ਤੱਕ ਕਦੇ ਲੈ ਕੇ ਆਉਣ ਦੀ ਕੋਸ਼ਿਸ਼ ਬਹੁਤ ਘੱਟ ਕੀਤੀ ਗਈ, ਮਤਲਬ ਸਾਡੀਆਂ ਸਰਕਾਰਾਂ ਵੱਲੋਂ ਜਾਂ ਆਫੀਸ਼ੀਅਲ ਜਿਹੜੇ ਅਥਾਰਟੀਜ਼ ਆ ਸਾਡੀ ਉਹਨਾਂ ਵੱਲੋਂ। ਸਾਡੇ ਸਿਲੇਬਸਾਂ ਦੇ ਵਿੱਚ ਸਾਨੂੰ ਬਹੁਤ ਘੱਟ, ਨਾ ਮਾਤਰ ਹੀ ਭਗਤ ਸਿੰਘ ਮਿਲਦਾ ਹੈ।
ਪਰ ਹਜੇ ਵੀ ਕਈ ਇਹੋ ਜਿਹੇ ਕੰਟਰੀ ਹੈਗੇ ਜਿਨ੍ਹਾਂ ਵਿੱਚ ਸ਼ਹੀਦ ਭਗਤ ਸਿੰਘ ਨੂੰ ਇੱਕ ਅੱਤਵਾਦੀ ਹੀ ਕਿਹਾ ਜਾਂਦਾ ਵਾ।
ਹਾਂਜੀ, ਇਹਦੇ ਵਿੱਚ ਅਸੀਂ ਕਹਾਂਗੇ ਕਿ ਦੇਖੋ, ਜਦੋਂ ਅੰਗਰੇਜ਼ਾਂ ਸਮੇਂ ਭਗਤ ਸਿੰਘ ਲੜਦਾ ਸੀ, ਉਦੋਂ ਅੰਗਰੇਜ਼ ਵੀ ਉਹਨੂੰ ਇਸੇ ਨਾਮ ਨਾਲ ਹੀ ਦਹਿਸ਼ਤਗਰਦ, ਅੱਤਵਾਦੀ ਹੀ ਬੋਲਦੇ ਸੀ।
ਕੀ ਕਹਿਣਾ ਚਾਹੁੰਦੇ?
ਅਤੇ ਅੱਜ ਜਿਹੜੇ ਅੱਜ ਦੇ ਜਿਹੜੇ ਲੋਕ ਉਹਨੂੰ ਕਹਿੰਦੇ ਆ ਕਿ ਜਿਨ੍ਹਾਂ ਲੋਕਾਂ ਦੇ ਵਿਰੁੱਧ ਭਗਤ ਸਿੰਘ ਲੜਿਆ, ਜਿਹੋ ਜਿਹੇ ਵਿਚਾਰਾਂ ਦੇ ਵਿਰੁੱਧ ਭਗਤ ਸਿੰਘ ਲੜਿਆ, ਜਿਹੜੇ ਲੁੱਟ ਜ਼ਬਰ ਕਰਨ ਵਾਲੇ ਲੋਕਾਂ ਦੇ ਵਿਰੁੱਧ ਉਹ ਲੜਿਆ, ਉਹੋ ਜਿਹੇ ਲੋਕ ਅੱਜ ਵੀ ਸਾਡੇ ਸਮਾਜ 'ਚ ਮੌਜੂਦ ਹੈਗੇ ਨੇ ਅਤੇ ਉਹਨਾਂ ਲਈ ਭਗਤ ਸਿੰਘ ਦਹਿਸ਼ਤਗਰਦੀ ਆ। ਪਰ ਜਿਹੜੇ ਸਾਡੇ ਦੇਸ਼ ਦੇ ਬਹੁ ਗਿਣਤੀ ਲੋਕ ਆ, ਸਾਡੇ ਵਿਦਿਆਰਥੀ ਆ, ਸਾਡੇ ਕਿਸਾਨ ਆ, ਸਾਡੇ ਮਜ਼ਦੂਰ ਆ, ਉਹਨਾਂ ਲਈ ਭਗਤ ਸਿੰਘ ਦਹਿਸ਼ਤਗਰਦ ਨਹੀਂ, ਉਹਨਾਂ ਲਈ ਭਗਤ ਸਿੰਘ ਨਾਇਕ ਆ ਅਤੇ ਹਮੇਸ਼ਾ ਰਹੂਗਾ।
ਪਰ ਜੇ ਦੇਖਿਆ ਜਾਵੇ ਕਿ ਜਿਹੜਾ ਕਿ ਜਿਸ ਤਰ੍ਹਾਂ ਕਿ ਸ਼ਹੀਦ ਭਗਤ ਸਿੰਘ ਜੀ ਹੋਰ ਵੀ ਸ਼ਹੀਦ ਹੋਏ ਆ, ਉਹਨਾਂ ਦੀ ਸ਼ਹਾਦਤਾਂ ਨੂੰ, ਉਹਨਾਂ ਦੀ ਸ਼ਹੀਦੀ ਨੂੰ ਭੁੱਲ ਚੁੱਕੇ ਲੋਕ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਦੇਖੋ ਜੀ, ਓਵਰਆਲ ਮੈਂ ਕਹਾਂ ਕਿ ਅਗਰ ਲੋਕ ਭੁੱਲ ਚੁੱਕੇ ਆ ਤਾਂ ਇਹ ਗਲਤ ਗੱਲ ਹੋਊਗੀ। ਜੇ ਸਾਡੀਆਂ ਸਰਕਾਰਾਂ ਭੁੱਲ ਚੁੱਕੀਆਂ, ਇਹ ਸਹੀ ਇਹ ਸਹੀ ਕਹਿਣਾ ਹੋਊਗਾ ਕਿ ਸਾਡੀਆਂ ਸਰਕਾਰਾਂ ਵੱਲੋਂ ਸ਼ਹੀਦਾਂ ਦੇ ਬਾਰੇ ਇੱਕ ਤਾਂ ਜਾਂ ਤਾਂ ਪ੍ਰਚਾਰ ਕੀਤਾ ਹੀ ਨਹੀਂ ਜਾਂਦਾ ਜਾਂ ਅਧੂਰਾ ਅਤੇ ਝੂਠਾ ਪ੍ਰਚਾਰ ਕੀਤਾ ਜਾਂਦਾ ਬਹੁਤ। ਇਹਦੇ 'ਤੇ ਮੈਂ ਇਹ ਮੰਨਦਾ ਏ ਕਿ ਵੀ ਕੋਈ ਵੀ ਇਤਿਹਾਸ ਹੁੰਦਾ, ਉਹਦੀ ਰੈਲੇਵੈਂਸ ਤਾਂ ਹੁੰਦੀ ਆ ਜੇ ਅੱਜ ਦੇ ਸਮੇਂ ਨਾਲ ਉਹਨੂੰ ਲਿੰਕ ਕਰਕੇ ਬਣਾਇਆ ਜਾਵੇ ਕਿ ਭਗਤ ਸਿੰਘ ਨੂੰ ਅੱਜ ਕਿਉਂ ਯਾਦ ਕਰੀਏ ਜਾਂ ਕਰਤਾਰ ਸਿੰਘ ਸਰਾਭਾ ਨੂੰ ਅੱਜ ਕਿਉਂ ਯਾਦ ਕੀਤਾ ਜਾਵੇ। ਕਿ ਸਿਰਫ ਨਾਮ ਲੈਣਾ ਜ਼ਰੂਰੀ ਨਹੀਂ ਆ, ਕਿ ਫਿਰ ਤੁਹਾਨੂੰ ਭਗਤ ਸਿੰਘ ਦਾ, ਸਰਾਭੇ ਦਾ ਨਾਮ ਲੈ ਕੇ ਜੋ ਅੱਜ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਵੀ ਬੋਲਣਾ ਪਊਗਾ। ਹੁਣ ਇਹ ਕੰਮ ਕਈ ਵਾਰ ਸਰਕਾਰਾਂ ਦੇ ਉਲਟ ਭੁਗਤਦਾ ਹੈ ਬਹੁਤ, ਇਸ ਕਰਕੇ ਇਹਨਾਂ ਸ਼ਹੀਦਾਂ ਦੀ ਜਿਹੜੀ ਵਿਚਾਰ ਆ ਉਹ ਸਾਡੇ ਇਹਨਾਂ ਤੱਕ ਨਹੀਂ ਲੈ ਕੇ ਆਏ ਜਾਂਦੇ, ਮੈਨੂੰ ਮਤਲਬ ਇਹ ਕਾਰਨ ਲੱਗਦਾ।
ਜੇਕਰ ਵਿਦਿਆਰਥੀ ਕਿਸੇ ਵੀ ਇਤਿਹਾਸਿਕ ਕਿਤਾਬਾਂ ਨੂੰ ਜਾਂ ਪੜ੍ਹਾਈ ਨੂੰ ਲੈ ਕੇ ਬੋਲਦੇ ਆ ਜਾਂ ਧਰਨੇ 'ਤੇ ਬੈਠਦੇ ਆ, ਉਹਨਾਂ ਨਾਲ ਬੇਇਨਸਾਫੀ ਕੀਤੀ ਜਾਂਦੀ ਹੈ।
ਹਾਂਜੀ ਜੀ, ਉਹਦੇ ਵਿੱਚ ਉਹੀ ਆ ਕਿ ਜਿਹੜਾ ਵਿਚਾਰ ਆ, ਇਤਿਹਾਸ ਦਾ ਵਿਚਾਰ ਸਿਰਫ ਇਤਿਹਾਸ 'ਚ ਨਹੀਂ ਨਾ ਹੁੰਦਾ, ਉਹ ਅੱਜ ਦੇ ਸਮੇਂ 'ਚ ਵੀ ਕਿਤੇ ਨਾ ਕਿਤੇ ਉਹਦੇ ਮਹੱਤਵ ਹੁੰਦਾ ਹੈ ਕਿ ਉਹਨਾਂ ਨੂੰ ਇਹ ਡਰ ਲੱਗਦਾ ਹੈ ਅਥਾਰਟੀਜ਼ ਨੂੰ ਕਿ ਜਿਹੜਾ ਇਹ ਵਿਚਾਰ ਅਗਰ ਨੌਜਵਾਨ ਅੱਜ ਇਹਨਾਂ ਵਿਚਾਰਾਂ 'ਤੇ ਚੱਲਣ ਲੱਗ ਗਏ ਤਾਂ ਉਹ ਸਾਰੇ ਸਵਾਲ ਸਾਨੂੰ ਪੁੱਛਣਗੇ। ਉਹ ਇਹ ਵੀ ਪੁੱਛਣਗੇ ਕਿ ਯੂਨੀਵਰਸਿਟੀਆਂ ਮਹਿੰਗੀਆਂ ਕਿਉਂ ਆ, ਉਹ ਇਹ ਸਵਾਲ ਪੁੱਛਣਗੇ ਕਿ ਯੂਨੀਵਰਸਿਟੀਆਂ 'ਚ ਸਾਰੇ ਬੱਚਿਆਂ ਲਈ ਦਾਖਲਾ ਕਿਉਂ ਨਹੀਂ ਹੈਗਾ, ਉਹ ਇਹ ਸਵਾਲ ਪੁੱਛਣਗੇ ਕਿ ਅੱਜ ਵੀ ਸਾਡੇ ਦੇਸ਼ 'ਚ ਜਿਹੜਾ ਲੁੱਟ ਜ਼ਬਰ ਹੁੰਦਾ ਹੈ, ਔਰਤਾਂ ਨਾਲ ਧੱਕਾ ਹੁੰਦਾ ਹੈ, ਇਹ ਸਭ ਕੁਛ ਕਿਉਂ ਹੋ ਰਿਹਾ ਹੈ। ਸੋ ਇਹਨਾਂ ਵਿਚਾਰਾਂ ਨੂੰ ਇਸੇ ਲਈ ਦਬਾਇਆ ਜਾਂਦਾ ਹੈ ਕਿ ਅੱਜ ਜੋ ਲੁੱਟਿਆ ਜ਼ੁਲਮ ਆ, ਉਹਦੇ 'ਤੇ ਵਿਦਿਆਰਥੀ ਜਾਂ ਆਮ ਜਿਹੜੇ ਨੌਜਵਾਨ ਉਹ ਚੁੱਪ ਰਹਿਣ, ਉਹਦੇ ਲਈ ਹੀ ਸਾਡਾ ਜਿਹੜਾ ਅਸਲੀ ਇਤਿਹਾਸ ਆ, ਸਾਡਾ ਸ਼ਾਨ ਮੱਤਾ ਇਨਕਲਾਬੀ ਇਤਿਹਾਸ, ਉਹ ਸਾਡੇ ਤੋਂ ਲੁਕਾਇਆ ਜਾਂਦਾ। ਇਸੇ ਕਰਕੇ ਵਿਦਿਆਰਥੀਆਂ ਨੂੰ ਭਗਤ ਸਿੰਘ ਦੇ ਜਨਮ ਦਿਨ 'ਤੇ ਸਪੈਸ਼ਲੀ ਮੇਰਾ ਇਹੀ ਸੁਨੇਹਾ ਹੋਊਗਾ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਭਗਤ ਸਿੰਘ ਦੀਆਂ ਲਿਖਤਾਂ ਨੂੰ ਜਾਣੀਏ, ਉਹਦੇ ਵਿਚਾਰਾਂ ਨੂੰ ਜਾਣੀਏ, ਉਹਨੂੰ ਯਾਦ ਕਰਨ ਦਾ ਮਹੱਤਵ ਸਿਰਫ ਆਪਾਂ ਤਸਵੀਰਾਂ ਤੱਕ ਨਾ ਰਹਿਣ ਦਈਏ।
ਵਿਦਿਆਰਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਦੂਜਾ, ਉਹਦੀਆਂ ਲਿਖਤਾਂ ਨੂੰ ਪੜ੍ਹ ਕੇ, ਉਹਦੇ ਬਾਰੇ ਜਾਣ ਕੇ ਅੱਜ ਜੋ ਬੇਇਨਸਾਫੀ ਹੋ ਰਹੀ ਹੈ, ਚਾਹੇ ਉਹ ਕਿਤੇ ਵੀ ਹੋ ਰਹੀ ਆ, ਕਿਸੇ ਨਾਲ ਵੀ ਹੋ ਰਹੀ ਆ, ਕਿਸੇ ਰੂਪ 'ਚ ਹੋ ਰਹੀ ਆ, ਉਹਦੇ ਖਿਲਾਫ ਅਸੀਂ ਅੱਜ ਬੋਲਣਾ ਸਿੱਖੀਏ, ਉਹਦੇ ਖਿਲਾਫ ਲੜਨਾ ਸਿੱਖੀਏ। ਜੋ ਭਗਤ ਸਿੰਘ ਕਹਿ ਕੇ ਗਿਆ ਉਹਦਾ ਤਾਂ ਹੀ ਮਤਲਬ ਉਹਨੂੰ ਯਾਦ ਕਰਨ ਦਾ ਅਸਲ ਮਾਇਨੇ 'ਚ ਤਾਂ ਇਹੀ ਮਤਲਬ ਹੋਊਗਾ ਭਗਤ ਸਿੰਘ ਨੂੰ ਯਾਦ ਕਰਨ।
Thank you.
ਧੰਨਵਾਦ।